ਸਰਕਾਰ ਡਬਲਯੂ ਟੀ ਓ ਤੇ ਗੱਲ ਨਹੀਂ ਕਰਨ ਦਿੰਦੀ ਸੀ, ਲੇਕਿਨ ਡਬਲਯੂ ਟੀ ਓ ਤੇ ਤਾਂ ਬੋਲੀ ਨਾ। ਅੰਦੋਲਨ ਕਰਕੇ ਲੋਕ ਹੰਭ ਗਏ ਸੀਗੇ, ਗੰਨੇ ਦੀ ਕੀਮਤ ਨਹੀਂ ਵਧਾਈ ਸੀ, ਲੇਕਿਨ ਆਫ ਸੀਜ਼ਨ ਦੇ ਵਿੱਚ ਇਸ ਅੰਦੋਲਨ ਦੇ ਪ੍ਰਭਾਵ ਥੱਲੇ ਗੰਨੇ ਦੀ ਕੀਮਤ ਪੱਚੀ ਰੁਪਏ ਵਧਾਈ। ਹਰਿਆਣੇ ਨੂੰ ਇੱਕ ਪਾਸੇ ਤਾਂ ਅੰਦਰ ਤਾੜੀ ਬੈਠੇ ਨੇ, ਬਾਹਰ ਨਹੀਂ ਨਿਕਲਣ ਦੇਣਾ, ਐਮਰਜੈਂਸੀ ਲੱਗੀ ਹੋਈ ਹੈ। ਦੂਜੇ ਪਾਸੇ ਹਰਿਆਣੇ ਵਾਲਿਆਂ ਦੇ ਵਿਆਜ ਮਾਫ ਕੀਤਾ ਜਾ ਰਿਹਾ ਕਰਜ਼ੇ। ਜਦੋਂ ਰੌਲਾ ਕਿਸੇ ਸਰਕਾਰ ਦੇ ਖਿਲਾਫ ਪੈ ਰਿਹਾ ਹੈ, ਉਦੋਂ ਜੇਜੇਪੀ ਕਿਉਂ ਆਪਦਾ ਸਮਰਥਨ ਵਾਪਸ ਲੈ ਰਹੀ ਹੈ?
ਤਾਂ ਅਗਲੀ ਸਰਕਾਰ ਨਾਲ ਲੜਾਈ ਲੜਨ ਦੇ ਵਾਸਤੇ ਵੀ ਤਿਆਰ ਹੋ ਕਿਸਾਨ, ਉਹਦੇ ਵਾਸਤੇ ਵੀ ਤਿਆਰ ਹੈ ਕਿ ਜੇ
ਔਰ ਜਿੱਦੇ ਅਸੀਂ ਵੇਸਲੇ ਹੋ ਗਏ, ਸੜਕਾਂ ਸੁੰਨੀਆਂ ਕਰਤੀਆਂ, ਉੱਦੇ ਸੰਸਦ ਅਵਾਰਾ ਹੋ ਜਾਣੀ ਹੈ।
ਸਤਿ ਸ਼੍ਰੀ ਅਕਾਲ, The Unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਹਰਿਆਣੇ ਦੇ ਦੋ ਬਾਰਡਰਾਂ ਦੇ ਉੱਤੇ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਨੂੰ ਚੱਲਦਿਆਂ ਅੱਜ ਪੂਰਾ ਇੱਕ ਮਹੀਨਾ ਹੋ ਗਿਆ। ਜਦੋਂ ਅਸੀਂ ਪਹਿ- ਪਹਿਲੇ ਫੇਜ਼ ਦੀ ਗੱਲ ਕਰਦੇ ਹਾਂ ਤਾਂ ਦਿਨ ਬੀਤੇ, ਫਿਰ ਮਹੀਨੇ ਬੀਤੇ, ਤਾਂ ਕਰਦੇ ਕਰਾਉਂਦੇ ਇੱਕ ਸਾਲ ਵੀ ਬੀਤ ਗਿਆ। ਹੁਣ ਇਸ ਅੰਦੋਲਨ ਨੂੰ ਇੱਕ ਮਹੀਨਾ ਬੀਤ ਗਿਆ, ਉਸ ਇੱਕ ਸਾਲ ਦੇ ਵਿੱਚ ਬਹੁਤ ਕੁਝ ਗਵਾਇਆ, ਜਾਣੀ ਸੱਤ ਸੌ ਤੋਂ ਉੱਪਰ ਕਿਸਾਨਾਂ ਦੀ ਜਾਨ ਗਈ ਹੈ। ਉਸ ਤੋਂ ਬਾਅਦ ਤਿੰਨ ਕਾਨੂੰਨ ਵਾਪਸ ਹੋਏ ਆ। ਗੱਲ ਇਹ ਹੈ ਕਿ ਇੱਕ ਲੜਾਈ ਦੇ ਵਿੱਚ ਬਹੁਤ ਕੁਝ ਗਵਾਉਣਾ ਪੈਂਦਾ ਹੈ ਤੇ ਕੁਝ ਚੀਜ਼ਾਂ ਮਿਲਦੀਆਂ ਵੀ ਨੇ, ਪ੍ਰਾਪਤੀ ਵੀ ਹੁੰਦੀ ਹੈ। ਹੁਣ ਆਹ ਇੱਕ ਮਹੀਨੇ ਦੇ ਅੰਦਰ ਲੀਡਰਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਕਿ ਕੀ ਕਮਾਇਆ, ਕੀ ਖੱਟਿਆ, ਕਿਉਂਕਿ ਲੋਕਾਂ ਦੇ ਸਾਹਮਣੇ ਤਾਂ ਇਹ ਹੈ ਕਿ ਸ਼ੁਭਕਰਨ ਸ਼ਹੀਦ ਹੋ ਗਿਆ, ਚਾਰ ਦੌਰ ਦੀ ਮੀਟਿੰਗ ਹੋਈ ਹੈ, ਪਰ ਉਹਦੇ ਵਿੱਚੋਂ ਕੋਈ ਸੰਭਵ ਨਤੀਜਾ ਬਾਹਰ ਨਹੀਂ ਆਇਆ। ਪਰ ਇਹ ਇੱਕ ਮਹੀਨਾ ਬੀਤਣ ਦੇ ਵਿਚਾਲੇ ਵਿਚਾਲੇ ਕੀ ਚਰਚਾਵਾਂ ਛਿੜੀਆਂ ਨੇ, ਲੀਡਰਾਂ ਤੱਕ ਕੀ ਕੁਝ ਪਹੁੰਚਿਆ, ਇਹ ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ। ਮੇਰੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਸਾਹਿਬ ਨੇ। ਡੱਲੇਵਾਲਾ ਸਾਹਿਬ, ਬਹੁਤ ਬਹੁਤ ਸਵਾਗਤ। ਇੱਕ ਮਹੀਨਾ ਬੀਤ ਗਿਆ, ਅੱਜ ਪੂਰਾ ਇੱਕ ਮਹੀਨਾ ਹੋ ਗਿਆ। ਜੇ ਇਸ ਇੱਕ ਮਹੀਨੇ ਦਾ ਐਨਾਲਿਸਿਸ ਕਰਨਾ ਹੋਵੇ ਤੇਰਾਂ ਤੋਂ ਲੈ ਕੇ ਅੱਜ ਦੀ ਤੇਰਾਂ ਤੱਕ, ਤੁਹਾਨੂੰ ਕੀ ਲੱਗਦਾ ਕੀ ਗਵਾਇਆ, ਕੀ ਪਾਇਆ, ਕੁਝ ਖੱਟਿਆ ਕਿਸਾਨ ਨੇ ਇੱਕ ਮਹੀਨੇ ਦੇ ਅੰਦਰ?
ਦੇਖੋ, ਖੱਟਣਾ ਜਾਂ ਗਵਾਉਣਾ, ਇਹਦੇ 'ਚ ਮੈਨੂੰ ਇਹ ਲੱਗਦਾ ਇਹ ਸ਼ਬਦ ਠੀਕ ਨਹੀਂ ਗਾ। ਇਹ ਸ਼ਬਦ ਬਣਦਾ ਹੈ ਕਿ ਅਸੀਂ ਅੰਦੋਲਨ ਲੜਿਆ, ਉਸ ਅੰਦੋਲਨ ਦੀ ਜਿਹੜੀ ਅਸੀਂ ਕੀਮਤ ਚੁਕਾਈ, ਉਹਦਾ ਸਰਕਾਰ ਨੂੰ ਅੱਗੋਂ ਕੀ ਖਮਿਆਜਾ ਭੁਗਤਣਾ ਪੈ ਰਿਹਾ, ਕੀ ਕੀਮਤ ਚੁਕਾਉਣੀ ਪੈ ਰਹੀ ਹੈ, ਇਹ ਹੋਣਾ ਚਾਹੀਦਾ ਹੈ। ਤੁਸੀਂ ਦੇਖੋ, ਨੋਟ ਕਰੋ, ਸਰਕਾਰ ਡਬਲਯੂ ਟੀ ਓ ਤੇ ਗੱਲ ਨਹੀਂ ਕਰਨ ਦਿੰਦੀ ਸੀ, ਲੇਕਿਨ ਡਬਲਯੂ ਟੀ ਓ ਤੇ ਤਾਂ ਬੋਲੀ ਨਾ।
ਇੰਪੋਰਟ ਐਕਸਪੋਰਟ ਡਿਊਟੀ ਦੇ ਉੱਤੇ ਸਰਕਾਰ ਨੂੰ ਬੋਲਣਾ ਪਿਆ ਡਬਲਯੂ ਟੀ ਓ ਜਾ ਕੇ। ਫਿਰ ਅਗਲੀ ਗੱਲ, ਅੰਦੋਲਨ ਕਰਕੇ ਲੋਕ ਹੰਭ ਗਏ ਸੀਗੇ, ਗੰਨੇ ਦੀ ਕੀਮਤ ਨਹੀਂ ਵਧਾਈ ਸੀ, ਲੇਕਿਨ ਆਫ ਸੀਜ਼ਨ ਦੇ ਵਿੱਚ ਇਸ ਅੰਦੋਲਨ ਦੇ ਪ੍ਰਭਾਵ ਥੱਲੇ ਗੰਨੇ ਦੀ ਕੀਮਤ ਪੱਚੀ ਰੁਪਏ ਵਧਾਈ ਆਪਣੀਆਂ ਅੱਖਾਂ ਦੇ ਸਾਹਮਣੇ। ਹਰਿਆਣੇ ਨੂੰ ਇੱਕ ਪਾਸੇ ਤਾਂ ਅੰਦਰ ਤਾੜੀ ਬੈਠੇ ਨੇ, ਬਾਹਰ ਨਹੀਂ ਨਿਕਲਣ ਦੇਣਾ, ਐਮਰਜੈਂਸੀ ਲੱਗੀ ਹੋਈ ਹੈ। ਦੂਜੇ ਪਾਸੇ ਹਰਿਆਣੇ ਵਾਲਿਆਂ ਦੇ ਵਿਆਜ ਮਾਫ ਕੀਤਾ ਜਾ ਰਿਹਾ ਕਰਜ਼ੇ ਦਾ, ਇਹ ਵੀ ਆਪਣੇ ਸਾਹਮਣੇ ਆ। ਇਹ ਕਿਹਾ ਜਾਣਾ ਕਿ ਜੀ ਜੇਕਰ ਤੁਹਾਡਾ ਨਰਮਾ ਜਾਂ ਤੁਹਾਡਾ ਜੂਟ ਐਮਐਸਪੀ ਤੇ ਵਪਾਰੀ ਨਹੀਂ ਖਰੀਦਣਗੇ ਤਾਂ ਅਸੀਂ ਖਰੀਦਾਂਗੇ, ਸਰਕਾਰ ਖਰੀਦੇਗੀ। ਕੀ ਇਹਨੂੰ ਤੁਸੀਂ ਕੀ ਇਸ ਅੰਦੋਲਨ ਦੀਆਂ ਪ੍ਰਾਪਤੀ ਦੀਆਂ ਸਰਕਾਰ ਨੂੰ ਝੁਕੀ ਨਜ਼ਰ ਨਹੀਂ ਆ ਰਹੀ? ਇੱਕ ਗੱਲ। ਹੁਣ ਇਦੋਂ ਵੀ ਗਾਹਾਂ ਜਿੱਡਾ ਵੱਡਾ ਸਰਕਾਰ ਨੇ ਹਮਲਾ ਕੀਤਾ ਸਾਡੇ ਤੇ, ਉਸ ਹਮਲੇ ਦੇ ਨਾਲ ਐਂਟੀ ਇਨਕੰਬੈਂਸੀ ਜੋ ਬਣੀ ਉਹਨੂੰ ਕਵਰ ਕਰਨ ਵਾਸਤੇ ਕਿੱਡੀ ਵੱਡੀ ਗੱਲ ਹੋਈ। ਅਸੀਂ ਅਸੀਂ ਤੇਰਾਂ ਮਹੀਨੇ ਦਿੱਲੀ 'ਚ ਲੜ ਕੇ ਆਏ ਔਰ ਬੜੇ ਥਾਵਾਂ ਦੇ ਉੱਤੇ ਕਿਸਾਨਾਂ ਦੇ ਸਿਰ ਪਾੜੇ ਸੀ ਉਦੋਂ ਵੀ, ਲੇਕਿਨ ਹਰਿਆਣੇ ਦੇ ਦੀ ਸਰਕਾਰ ਤੋਂ ਅਸਤੀਫਾ ਨਹੀਂ ਮੰਗਿਆ ਕਿਸੇ ਨੇ। ਲੇਕਿਨ ਇੱਥੇ ਹਰਿਆਣੇ ਦੀ ਸਰਕਾਰ ਹੀ ਸਾਰੀ ਦਾ ਪਲਟਾ ਵੱਜ ਜਾਣਾ, ਇਹ ਕਿਤੇ ਛੋਟੀ ਗੱਲ ਹੈ?
ਉਹ ਤਾਂ ਫਿਰ ਜਿਹੜਾ ਸਮਰਥਨ ਸੀ ਜੇਜੇਪੀ ਦਾ, ਉਹ ਉਹਨਾਂ ਨੇ ਵਾਪਸ ਲਿਆ। ਉਹਦਾ ਅੰਦੋਲਨ ਨਾਲ ਤੁਸੀਂ ਕਿਵੇਂ ਲਿੰਕ ਕਰ ਰਹੇ ਹੋ ਇਸ ਗੱਲ ਨੂੰ? ਕਿਉਂਕਿ ਉਹ ਤਾਂ ਪੋਲੀਟੀਕਲੀ ਉਹਨਾਂ ਨੇ ਆਪਣਾ ਵਾਪਸ ਲਿਆ, ਉਹਨਾਂ ਨੇ ਦੁਬਾਰਾ ਸਰਕਾਰ ਬੀਜੇਪੀ ਦੀ ਬਣ ਗਈ।
ਉਹ ਵੀ ਉਹ ਵੀ ਨੋਟ ਕਰ ਲਿਓ। ਹੁਣ ਜਦੋਂ ਜਦੋਂ ਰੌਲਾ ਕਿਸੇ ਸਰਕਾਰ ਦੇ ਖਿਲਾਫ ਪੈ ਰਿਹਾ ਹੈ, ਉਦੋਂ ਜੇਜੇਪੀ ਕਿਉਂ ਆਪਦਾ ਸਮਰਥਨ ਵਾਪਸ ਲੈ ਰਹੀ ਹੈ? ਐਂਟੀ ਇਨਕੰਬੈਂਸੀ ਕਰਕੇ ਲੈ ਰਹੀ ਹੈ ਨਾ।
ਉਹ ਕਹਿੰਦੇ ਦੋ ਸੀਟਾਂ ਮੰਗ ਰਹੇ ਸੀ ਲੋਕ ਸਭਾ ਦੀਆਂ, ਪਰ ਉਹਨਾਂ ਨੂੰ ਮਿਲੀਆਂ ਨਹੀਂ, ਉਹਨਾਂ ਦੀ ਸਹਿਮਤੀ ਨਹੀਂ ਬਣੀ, ਇਸ ਕਰਕੇ ਵਾਪਸ ਹੋ ਗਿਆ।
ਨਹੀਂ, ਇਹ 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 ਪੋਲੀਟੀਕਲੀ ਜਿਹੜੀਆਂ ਦੇਖੋ, ਹਾਂ, ਪੋਲੀਟੀਕਲੀ ਕੋਈ ਵੀ ਬੰਦਾ ਕਿਸੇ ਗੱਲ ਨੂੰ ਐਡੀ ਛੇਤੀ ਐਕਸੈਪਟ ਨਹੀਂ ਕਰਦਾ ਹੁੰਦਾ ਕਿ ਕਿਸ ਗੱਲ ਦੇ ਵਿੱਚੋਂ ਅਸੀਂ ਕਰਦੇ ਹਾਂ।
ਅੰਦੋਲਨ ਦਾ ਕੋਈ ਜ਼ਿਕਰ ਮੈਨੂਪੂਲੇਟਿੰਗ।
ਬਹੁਤ ਸਾਰੀਆਂ ਗੱਲਾਂ ਲੁਕੋ ਕੇ ਰੱਖਣ ਵਾਲੀਆਂ ਹੁੰਦੀਆਂ ਨੇ, ਉਹ ਆਪਦੇ ਉਸ ਢੰਗ ਦੇ ਨਾਲ ਚੱਲ ਰਹੇ ਨੇ ਔਰ ਉਹ ਬਹੁਤ ਸਾਰਾ ਮਤਲਬ ਉਸੇ ਦਾਇਰੇ ਚੋਂ ਪੋਲੀਟੀਕਲ ਲਾਭ ਕਿਵੇਂ ਲੈਣਾ ਹੈ, ਇਹਨੂੰ ਇਹਨੂੰ ਕਿਸ ਤਰੀਕੇ ਦੇ ਨਾਲ ਅੱਗੇ ਤੋਰਨਾ ਹੈ, ਐਂਟੀ ਇਨਕੰਬੈਂਸੀ ਕਿਵੇਂ ਕਵਰ ਕਰਨੀ ਹੈ। ਚਲੋ ਮੰਨ ਲਿਆ ਬੰਦੇ ਤਾਂ ਉਹੀ, ਸੋਚੋ ਨਾ ਦਿਮਾਗ ਨਾਲ, ਫਿਰ ਦੁਬਾਰਾ ਖੱਟਰ ਹੀ ਕਿਉਂ ਨਾ ਮੁੱਖ ਮੰਤਰੀ ਬਣਾਤਾ? ਜੇ ਨਹੀਂ ਤਾਂ ਫਿਰ ਦੁਬਾਰਾ ਖੱਟਰ ਹੀ ਕਿਉਂ ਨਹੀਂ ਮੁੱਖ ਮੰਤਰੀ ਬਣਾਤਾ? ਮੁੱਖ ਮੰਤਰੀ ਕਿਹੜਾ ਜਿਉਂਦਾ ਜਾਗਦਾ ਸੀ ਅਜੇ? ਸੋ ਇਹਨੂੰ ਨਿਰਾ ਇਸ ਤਰ੍ਹਾਂ ਲੈਣਾ ਉਚਿਤ ਨਹੀਂ ਹੈ। ਇਹ ਇਹ ਹਕੀਕਤ ਇਹ ਹੈ ਕਿ ਇਹਦੀਆਂ ਗੱਲਾਂ ਇਹਦੇ ਤੇ ਵੀ ਹੈ।
ਪਰ ਚਰਚਾ ਚਰਚਾ ਡੱਲੇਵਾਲ ਸਾਹਿਬ ਹੁਣ ਤੋਂ ਹੀ ਅੱਧਾ ਘੰਟਾ ਪਹਿਲਾਂ ਦੀ ਹੈ, ਤੁਹਾਡੇ ਤੱਕ ਸ਼ਾਇਦ ਪਹੁੰਚੀ ਨਹੀਂ ਹੋਣੀ ਇਹ ਖਬਰ ਕਿ ਸੰਭਾਵਨਾਵਾਂ ਨੇ ਕਿ ਖੱਟਰ ਹੋਰੀ ਪੰਜਾਬ ਦੇ ਰਾਜਪਾਲ ਲੱਗ ਰਹੇ ਨੇ।
ਆਹ ਲੱਗਣ ਦਿਓ, ਵਧੀਆ ਗੱਲ ਹੈ।
ਵਧੀਆ ਗੱਲ ਆ। ਅਗਰ ਹਾਂ, ਕੋਈ ਗੱਲ ਨਹੀਂ, ਫਿਰ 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 ਦੇਖਾਂਗੇ ਪੰਜਾਬ 'ਚ ਕੀ ਰੰਗ ਉਘੜਦੇ ਨੇ।
ਸਿੱਧਾ ਹੀ ਪੰਜਾਬ ਲਿਆ ਕੇ ਬਿਠਾਤਾ ਨਾ, ਹਰਿਆਣੇ ਚੋਂ ਚੱਕਿਆ, ਹਰਿਆਣੇ 'ਚ ਬੈਠੇ ਸੀ ਤਾਂ ਪੰਜਾਬ ਹੀ ਲਿਆ ਕੇ ਬਿਠਾਤਾ।
ਇਹ ਹਰਿਆਣਾ ਹਰਿਆਣਾ ਸੀ, ਪੰਜਾਬ ਪੰਜਾਬ ਹੈ। ਆਉਣ ਦਿਓ ਪੰਜਾਬ ਦੇ ਵਿੱਚ। ਅੱਗੇ ਕਿਹੜਾ ਪੰਜਾਬ ਦੇ ਵਿੱਚ ਗਵਰਨਰ ਨਹੀਂ ਆਇਆ? ਗਵਰਨਰ ਦਾ ਰਾਜ ਵੀ ਲਾਗੂ ਕਰ ਦੇਣ ਪੰਜਾਬ 'ਚ, ਫਿਰ ਵੀ ਦੇਖਾਂਗੇ ਕੀ ਰੰਗ ਉਘੜਦੇ ਇੱਥੇ।
ਅੱਛਾ, ਸਿੱਧੇ ਤੌਰ ਤੇ ਤੁਸੀਂ ਸਟੇਜ ਤੋਂ ਗੱਲ ਕਹਿਤੀ, ਕਿਸਾਨਾਂ ਤੱਕ ਪਹੁੰਚਾਤੀ ਕਿ ਅੰਦੋਲਨ ਜਿੰਨਾ ਲੰਬਾ ਲੜਿਆ ਜਾਂਦਾ ਹੈ ਉਹਦੇ ਨਤੀਜੇ ਉਨੇ ਹੀ ਸਾਰਥਕ ਤੇ ਚੰਗੇ ਮਿਲਦੇ ਆ। ਜਾਣੀ ਸੰਭਾਵਨਾ ਇਹ ਮੰਨੀਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜ਼ਾਬਤਾ ਲੱਗ ਵੀ ਜਾਂਦਾ ਹੈ ਤਾਂ ਅਗਲੀ ਸਰਕਾਰ ਨਾਲ ਲੜਾਈ ਲੜਨ ਦੇ ਵਾਸਤੇ ਵੀ ਤਿਆਰ ਹੋ ਕਿਸਾਨ, ਉਹਦੇ ਵਾਸਤੇ ਵੀ ਤਿਆਰ ਹੈ ਕਿ ਜੇ ਬੀਜੇਪੀ ਬਣਦੀ ਹੈ ਜਾਂ ਕਾਂਗਰਸ ਬਣਦੀ ਹੈ, ਇਹ ਤਾਂ ਭਵਿੱਖ ਦੀ ਬੁੱਕਲ ਦੇ ਅੰਦਰ ਹੈ, ਹਲੇ ਕੌਣ ਆਉਂਦਾ ਕੌਣ ਨਹੀਂ, ਪਰ ਅਗਲੀ ਸਰਕਾਰ ਜਦੋਂ ਉਹਨੇ ਸੱਤਾ ਸੰਭਾਲਣੀ ਆ ਉਹਦੇ ਨਾਲ ਵੀ ਲੜਾਈ ਇਸੇ ਤਰ੍ਹਾਂ ਜਾਰੀ ਰੱਖੂ ਰਹੂਗੀ?
ਦੇਖੋ, ਜਦੋਂ ਅੰਦੋਲਨ 'ਚ ਹੋਈਦਾ ਹੈ, ਅੱਜ ਅਸੀਂ ਅੰਦੋਲਨ ਕਰ ਰਹੇ ਹਾਂ, ਗਰਾਊਂਡ ਤੇ ਬੈਠੇ ਹਾਂ, ਹਰ ਇੱਕ ਪੋਲੀਟੀਕਲ ਪਾਰਟੀ ਨੂੰ ਕਿਸਾਨ ਬੈਠਾ ਦਿਸਦਾ ਹੈ ਨਾ, ਹਰ ਇੱਕ ਪੋਲੀਟੀਕਲ ਧਿਰ ਦੇ ਏਜੰਡੇ ਤੇ ਆ ਕਿਸਾਨ, ਤੁਹਾਡੇ ਚੈਨਲਾਂ ਦੇ ਏਜੰਡੇ ਤੇ ਆ ਕਿਸਾਨ। ਅਗਰ ਕਿਸਾਨ ਇਹਨੂੰ ਮਤਲਬ ਆਪਦੇ ਨੂੰ ਸਮ ਅਪ ਕਰ ਲੈਂਦਾ ਕਿ ਚੋਣ ਜਾਬਤਾ ਲਾਗੂ ਹੋ ਗਿਆ, ਕਿਸਾਨ ਉਸ ਏਜੰਡੇ ਤੋਂ ਉਤਰ ਜਾਏਗਾ। ਕਿਸਾਨ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਕਿਸਾਨ ਨੂੰ ਏਜੰਡੇ ਤੇ ਲਿਆਉਣਾ ਬਹੁਤ ਜ਼ਰੂਰੀ ਸੀ, ਉਹ ਆਪਾਂ ਲੈ ਆਏ ਹਾਂ। ਆ ਗਈ ਅਗਲੀ ਗੱਲ। ਦੇਖੋ, ਜਿਹੜੀਆਂ ਕਿਸਾਨ ਦੀਆਂ ਸਮੱਸਿਆਵਾਂ ਨੇ, ਮੈਂ ਇਹ ਵੀ ਗੱਲ ਕਹੀ ਹੈ ਤੁਹਾਨੂੰ, ਤੁਸੀਂ ਸੁਣੀ ਹੋਵੇਗੀ ਕਿ ਜਿੰਨੀ ਦੇਰ ਤੱਕ ਕਿਸਾਨੀ ਰਹੇਗੀ ਕਿਸਾਨ ਦੀਆਂ ਸਮੱਸਿਆਵਾਂ ਜਿਉਂਦੀਆਂ ਰਹਿਣਗੀਆਂ। ਇਹਨੂੰ ਹਮੇਸ਼ਾ ਸੜਕਾਂ ਦੇ ਉੱਤੇ ਰਹਿਣਾ ਪਏਗਾ ਅਗਰ ਕਿਸਾਨੀ ਨੂੰ ਬਚਾਉਣਾ ਹੈ ਤਾਂ। ਔਰ ਜਿੱਦੇ ਅਸੀਂ ਵੇਸਲੇ ਹੋ ਗਏ, ਸੜਕਾਂ ਸੁੰਨੀਆਂ ਕਰਤੀਆਂ, ਉੱਦੇ ਸੰਸਦ ਅਵਾਰਾ ਹੋ ਜਾਣੀ ਹੈ ਜੀ।
ਤਾਂ ਇਹ ਸਭ ਦੇ ਵਿਚਾਲੇ ਤੁਹਾਡੇ ਪੁਰਾਣੇ ਸਾਥੀਆਂ ਨੂੰ ਪਰਮਿਸ਼ਨ ਮਿਲ ਗਈ ਹੈ ਕਿ ਉਹ ਹੁਣ ਦਿੱਲੀ ਜਾਣਗੇ ਸਰਕਾਰ ਦੀ ਸਹਿਮਤੀ ਦੇ ਨਾਲ। ਦੇਖੋ, ਫਰਕ ਬਹੁਤ ਹੈ ਇਸ ਗੱਲ 'ਚ। ਤੁਸੀਂ ਦਿੱਲੀ ਜਾਣਾ ਚਾਹੁੰਦੇ ਸੀ, ਤੁਹਾਡੇ ਦੋਨੋਂ ਫੋਰਮ, ਕਿਸਾਨ ਜਾਣਾ ਚਾਹੁੰਦਾ ਸੀ, ਬੈਰੀਗੇਟ ਲਾ ਦਿੱਤੇ ਗਏ, ਵੱਡੀ ਝੜਪ ਹੁੰਦੀ ਹੈ, ਜਾਨੀ ਨੁਕਸਾਨ ਵੀ ਹੁੰਦੇ ਆ। ਦੂਜੇ ਪਾਸੇ ਐਸਕੇਐਮ ਪਰਮਿਸ਼ਨ ਮੰਗਦਾ, ਪਰਮਿਸ਼ਨ ਮਿਲ ਜਾਂਦੀ ਹੈ ਸਰਕਾਰ ਦੀ ਸਹਿਮਤੀ ਦੇ ਨਾਲ। ਉੱਥੇ ਹੁਣ ਕਿਸਾਨਾਂ ਦੀਆਂ ਉਹਨਾਂ ਹੀ ਮੰਗਾਂ ਤੇ ਉਹੀ ਸਾਰਾ ਕੁਝ ਉੱਥੇ ਹੀ ਹੁਣ ਉਹ ਇੱਕ ਜਿਹੜੀ ਆ ਉਹ ਰੈਲੀ ਹੋਣ ਜਾ ਰਹੀ ਹੈ। ਕੀ ਸਮਝਦੇ ਹੋ, ਤੁਹਾਨੂੰ ਪਰਮਿਸ਼ਨ ਨਹੀਂ ਦਿੱਤੀ ਗਈ, ਪਰਮਿਸ਼ਨ ਮਿਲ ਜਾਂਦੀ ਹੈ, ਉਹ ਦਿੱਲੀ ਜਾਣਗੇ, ਤੁਹਾਨੂੰ ਇੱਥੇ ਰੋਕਿਆ ਜਾ ਰਿਹਾ। ਇਸ ਸਾਰੇ ਵਰਤਾਰੇ ਨੂੰ ਇੱਕ ਲੀਡਰ ਕਿਵੇਂ ਦੇਖਦਾ?
ਦੇਖੋ, ਹੋ ਸਕਦਾ ਇਹ ਤਾਂ ਸਰਕਾਰ ਜਵਾਬ ਦੇ ਸਕਦੀ ਹੈ ਵਧੀਆ ਕਿ ਉਹ ਸਾਡੇ 'ਚ ਤੇ ਉਹਨਾਂ 'ਚ ਕੀ ਫਰਕ ਲੱਗਿਆ ਉਹਨਾਂ ਨੂੰ, ਲੇਕਿਨ ਅਸੀਂ ਇਹ ਜ਼ਰੂਰ ਕਵਾਂਗੇ ਵੀ ਕੋਈ ਗੱਲ ਨਹੀਂ, ਜੇ ਸਾਡੇ ਵੀਰ ਉੱਥੇ ਜਾ ਰਹੇ ਨੇ, ਸਰਕਾਰ ਕੋਲ ਇਹੀ ਮੰਗਾਂ ਲੈ ਕੇ ਜਾ ਰਹੇ ਨੇ, ਤਾਂ ਬਹੁਤ ਚੰਗੀ ਗੱਲ ਹੈ। ਅਸੀਂ ਤਾਂ ਇਹਤੋਂ ਵੱਧ ਕੇ ਇਹ ਉਮੀਦ ਕਰਾਂਗੇ ਕਿ ਉਹ ਇਹਨਾਂ ਮੰਗਾਂ ਨੂੰ ਉੱਥੋਂ ਹੱਲ ਕਰਵਾ ਕੇ ਲਿਆਉਣ ਜੀ।
ਠੀਕ ਹੈ। ਅੱਛਾ, ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਐਲਾਨ ਕੀਤਾ ਹੈ ਕਿ ਉਵੇਂ ਹੀ ਸਵਾਲ ਹੋਣਗੇ ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਹੁੰਦੇ ਰਹੇ। ਜਿੱਥੇ ਵੀ ਕਿਸਾਨ ਲੀਡਰ ਸੀ, ਬਹੁਤੀਆਂ ਜਥੇਬੰਦੀਆਂ ਨੇ ਤਾਂ ਉਹਨਾਂ ਦੇ ਘਰਾਂ ਦੇ ਬਾਹਰ ਵੀ ਧਰਨੇ ਲਾ ਲਏ ਸੀ। ਉਦੋਂ ਤੱਕ ਹੀ ਚੱਲੇ ਜਦੋਂ ਤੱਕ ਦਿੱਲੀ ਵਾਲਾ ਮੋਰਚਾ ਚੱਲਦਾ ਰਿਹਾ, ਸਾਰਾ ਕੁਝ ਹੁੰਦਾ ਰਿਹਾ। ਹੁਣ ਵੀ ਐਲਾਨ ਹੋ ਗਿਆ, ਇਹ ਕਿਸ ਤਰ੍ਹਾਂ ਦਾ ਐਲਾਨ ਹੈ, ਕਿਵੇਂ ਸਵਾਲ ਹੋਣਗੇ, ਕਿਵੇਂ ਵਿਰੋਧ ਹੋਏਗਾ ਭਾਜਪਾ ਦੇ ਲੀਡਰਾਂ ਦਾ, ਇਹਨੂੰ ਇੱਕ ਵਾਰ ਡਿਸਕ੍ਰਾਈਬ ਕਰੋ।
ਦੇਖੋ, ਇਹਦੇ 'ਚ ਰਵੀ ਜੀ ਗੱਲ ਇਹ ਆ ਕਿ ਸਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਡਿਸਪਿਊਟ ਖੜਾ ਕਰਨਾ ਸਾਡਾ ਕੋਈ ਨਿਸ਼ਾਨਾ ਨਹੀਂ ਹੈ। ਸਾਡਾ ਤਾਂ ਇਹ ਹੈ ਕਿ ਤੁਸੀਂ ਸਾਡਾ ਆ ਮਾਰਿਆ ਹੈ। ਇਹ ਸਵਾਲ ਕਰਕੇ ਪੁੱਛਦਾ ਹੈ ਕਿ ਬਈ ਮੇਰਾ ਕਸੂਰ ਕੀ ਸੀ, ਮੈਨੂੰ ਕਿਉਂ ਮਾਰਿਆ, ਮੈਂ ਕੀ ਮੰਗਣ ਚੱਲਿਆ ਸੀ? ਤੁਸੀਂ ਵਾਅਦਾ ਕੀਤਾ ਸੀਗਾ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਤੁਸੀਂ ਵਾਅਦਾ ਕੀਤਾ ਸੀ ਵੀ ਤੁਹਾਡਾ ਕਰਜ਼ਾ ਮਾਫ ਕਰਾਂਗੇ, ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਇਹ ਵਾਅਦੇ ਤੁਹਾਡੇ ਸੀ। ਵੀ ਮੈਂ ਤਾਂ ਤੁਹਾਨੂੰ ਤੁਹਾਡਾ ਵਾਅਦਾ ਯਾਦ ਕਰਾਉਣ ਚੱਲਿਆ ਸੀ, ਮੈਂ ਕੀ ਮਾੜਾ ਕੀਤਾ ਸੀ, ਮੈਨੂੰ ਕਿਉਂ ਨਹੀਂ, ਮੈਨੂੰ ਸੁਣਨ ਦੀ ਬਜਾਏ, ਮੇਰੀ ਗੱਲ ਸੁਣਨ ਦੀ ਬਜਾਏ ਮੇਰੇ ਗੋਲੀ ਕਿਉਂ ਮਾਰੀ ਗਈ? ਅਸੀਂ ਉਹਨਾਂ ਦੇ ਸਾਹਮਣੇ ਇਹ ਗੱਲ ਲੈ ਕੇ ਜਾਣਾ ਸਾਡਾ ਪਰਪਸ ਹੈ। ਅਗਰ ਉਹ ਇਉਂ ਵੀ ਨਹੀਂ, ਉਹਦੇ ਸਵਾਲਾਂ ਦਾ ਜਵਾਬ ਨਹੀਂ ਦੇਣਾ ਚਾਹਣਗੇ, ਫਿਰ ਮਜਬੂਰੀ ਬਸ ਮਤਲਬ ਕਾਲੀਆਂ ਝੰਡੀਆਂ ਵਿਖਾਉਣੀਆਂ ਪੈਣਗੀਆਂ।
ਬੀਜੇਪੀ ਨੂੰ ਹੋਊਗਾ ਜਾਂ ਗੱਠਜੋੜ ਵਾਲਿਆਂ ਨੂੰ ਵੀ ਹੋਊਗਾ? ਜੇ ਗੱਠਜੋੜ ਹੁੰਦਾ ਕਿਸੇ ਤਰ੍ਹਾਂ ਦਾ, ਕਿਸੇ ਵੀ ਸਟੇਟ ਦੇ ਵਿੱਚ ਕਿਸੇ ਨਾਲ ਵੀ ਗੱਠਜੋੜ ਹੁੰਦਾ।
ਦੇਖੋ ਜਿਹੜਾ ਵੀ, ਦੇਖੋ ਗੱਲ ਕੀ ਹੈ, ਸੱਤਾ ਦੇ ਵਿੱਚ ਜਿਹੜੇ ਲੋਕ ਨੇ, ਜਿਨ੍ਹਾਂ ਨੇ ਉਹ ਸੱਤਾ ਦਾ ਆਨੰਦ ਮਾਣਨ ਵਾਸਤੇ, ਭਵਿੱਖ ਵਾਸਤੇ ਲੜਾਈ ਲੜ ਰਹੇ ਨੇ, ਉਹਨਾਂ ਸਾਰਿਆਂ ਦੇ ਉਹ ਸਵਾਲ ਹੋਣਗੇ, ਕੋਈ ਇੱਕ ਤੇ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਜੇਕਰ ਉਸ ਗੱਠਜੋੜ ਨਾਲ ਜੁੜਦੇ ਨੇ ਜਿਨ੍ਹਾਂ ਨੇ ਐਡਾ ਵੱਡਾ ਪਾਪ ਕਰਮ ਕੀਤਾ ਹੈ, ਤਾਂ ਉਹਨਾਂ ਨੂੰ ਉਹਦੇ ਨਾਲ ਜੋੜ ਗੱਠਜੋੜ ਕਰਨ ਤੋਂ ਪਹਿਲਾਂ ਪੰਜ ਵਾਰੀ ਸੋਚਣਾ ਚਾਹੀਦਾ ਹੈ ਕਿ ਇਹ ਗੱਠਜੋੜ ਸਾਡੇ ਨਾਲ ਕੀ ਰਿਜ਼ਲਟ ਆਉਣਗੇ ਪੰਜਾਬ।
ਅੱਛਾ ਡੱਲੇਵਾਲ ਸਾਹਿਬ, ਇੱਕ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਅੰਦੋਲਨ ਸ਼ੁਰੂ ਹੁੰਦਾ ਹੈ ਤਾਂ ਉਦੋਂ ਰਾਹੁਲ ਗਾਂਧੀ ਹੋਰਾਂ ਦਾ ਇੱਕ ਆਪਣੇ ਵੱਡੇ ਜਨ ਅੰਦੋਲਨ ਦੇ ਵਿੱਚੋਂ ਇੱਕ ਬਿਆਨ ਆਉਂਦਾ ਕਿ ਜੇ ਸਾਡੀ ਸਰਕਾਰ ਸੱਤਾ 'ਚ ਆਉਂਦੀ ਹੈ ਤਾਂ ਅਸੀਂ ਐਮਐਸਪੀ ਨੂੰ ਲਾਗੂ ਕਰ ਸਕਦੇ ਹਾਂ, ਕਾਨੂੰਨੀ ਗਰੰਟੀ ਬਣਾ ਸਕਦੇ ਹਾਂ। ਸਰੋਕਾਰ ਰੱਖਦੇ ਹੋ ਇਸ ਗੱਲ ਦੇ ਨਾਲ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਕਿਸੇ ਵੀ ਪੋਲੀਟੀਕਲ ਤੋਂ ਉਹਦੇ ਬਿਆਨਾਂ ਤੋਂ, ਬਿਆਨ ਕੈਪਟਨ ਅਮਰਿੰਦਰ ਸਿੰਘ ਆਪਣਾ ਸੌਰੀ ਮੋਦੀ ਨੇ ਵੀ ਕੀਤਾ ਸੀ। ਮੋਦੀ ਨੇ ਕਿਹਾ ਸੀ ਸਾਰਾ ਕਰਜ਼ਾ ਮਾਫ ਕਰਾਂਗੇ, ਮੋਦੀ ਨੇ ਕਿਹਾ ਸੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਮੋਦੀ ਨੇ ਕਿਹਾ ਸੀਗਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਮੋਦੀ ਨੇ ਕਿਹਾ ਕਿ ਭਾਰਤ ਡਬਲਯੂਟੀਓ ਚੋਂ ਬਾਹਰ ਆਏਗਾ। ਇਹ ਸਾਰੀਆਂ ਗੱਲਾਂ ਮੋਦੀ ਨੇ ਕਹੀਆਂ ਨੇ, ਉਹੋ ਜਿਹੇ ਬਿਆਨ ਹੀ ਇਹਨਾਂ ਦੇ ਹੋਣਗੇ। ਮੈਂ ਅਗਲੀ ਗੱਲ ਕਰਨੀ ਚਾਹੁੰਦਾ, ਇਹ ਸਾਰੇ ਪੁਆੜਿਆਂ ਦੀ ਜੜ ਕਾਂਗਰਸ ਹੈ।
ਉੱਨੀ ਸੌ ਚੁਰਾਨਵੇਂ ਚ ਸਰਕਾਰ ਕਿਹਦੀ ਹੈ? ਨਰਸਿਮਹਾ ਰਾਓ। ਔਰ ਨਰਸਿਮਹਾ ਰਾਓ ਨੇ ਜਿਹੜੇ ਦਸਤਖਤ ਕੀਤੇ ਨੇ ਉਸ ਵੇਲੇ, ਉਹ ਹੀ ਸਾਨੂੰ ਅੱਜ ਪੂਰੇ ਭਾਰਤ ਨੂੰ ਤੇ ਦੇਸ਼ ਦੇ ਕਿਸਾਨ ਨੂੰ ਵਕਤ ਚ ਪਾਈ ਖੜੇ ਨੇ ਡਬਲਯੂ ਟੂ। ਸੋ ਮੇਰਾ ਗੱਲ ਕਰਨ ਦਾ ਭਾਵ ਫਿਰ ਅਗਲੀ ਨਾਲ ਇੱਕ ਗੱਲ ਹੋਰ ਹੈ, ਇਹਨਾਂ ਦੀ ਸਰਕਾਰ ਹੈ, ਡਾਕਟਰ ਮਨਮੋਹਨ ਸਿੰਘ ਹੈ, ਸਵਾਮੀਨਾਥਨ ਦੀ ਰਿਪੋਰਟ ਇਹਨਾਂ ਦੇ ਟਰਮ 'ਚ ਆ ਜਾਂਦੀ ਹੈ ਔਰ ਇਹਨਾਂ ਨੇ ਉਸ ਟਰਮ ਦੇ ਵਿੱਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤਾਂ ਲਾਗੂ ਨਹੀਂ ਕੀਤੀ। ਹੁਣ ਜੇ ਇਹ ਹੈ ਤਾਂ ਫਿਰ ਮੈਨੂੰ ਲੱਗਦਾ ਇਹ ਬਿਆਨ ਹੀ ਹੋ ਸਕਦੇ ਨੇ। ਇਹ ਤਾਂ ਲੋਕਾਂ ਨੂੰ ਆਪਦੇ ਹੱਕ ਲੈਣ ਦੇ ਲਈ ਮੈਦਾਨ 'ਚ ਆਉਣਾ ਪੈਣਾ। ਇਹਨਾਂ ਗੱਲਾਂ ਦੇ ਉੱਤੇ ਜਿਹੜੇ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਜਾਂ ਜਿਹੜੇ ਕੁਛ ਕਿਹਾ ਜਾਂਦਾ ਹੈ, ਇਹਨਾਂ ਦੇ ਕੋਈ ਬਹੁਤਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਬਹੁਤ ਧੰਨਵਾਦ ਡੱਲੇਵਾਲ ਸਾਹਿਬ। ਤਾਂ ਸਿੱਧੇ ਤੌਰ ਤੇ ਅਗਲੇ ਐਲਾਨ ਕਰ ਦਿੱਤੇ ਗਏ ਆ, ਉਹਨਾਂ ਦੇ ਵਿੱਚ ਇੱਕੀ ਕਲਸ਼ ਜਿਹੜੇ ਸ਼ੁਭਕਰਨ ਦੀਆਂ ਅਸਥੀਆਂ ਦੇ ਆਉਣਗੇ, ਹਰਿਆਣੇ ਦੀਆਂ ਗਲੀ ਗਲੀ ਜਾਣਗੇ, ਪਿੰਡਾਂ ਪਿੰਡਾਂ ਦੇ ਵਿੱਚ ਜਾਣਗੇ, ਹਰਿਆਣੇ ਦੇ ਵਿੱਚ ਰੈਲੀਆਂ ਉਲੀਕੀਆਂ ਗਈਆਂ। ਇਸੇ ਤਰ੍ਹਾਂ ਦੇ ਨਾਲ ਉਹ ਕਹਿੰਦੇ ਨੇ ਕਿ ਸਾਡਾ ਸਵਾਲ ਸ਼ੁਭਕਰਨ ਦੇ ਬਾਬਤ ਹੋਏਗਾ ਭਾਜਪਾ ਦੇ ਲੀਡਰਾਂ ਨੂੰ, ਜਿੱਥੇ ਵੀ ਸਾਨੂੰ ਮਿਲਣਗੇ ਉਹ ਜਦੋਂ ਕੰਪੇਨ ਕਰ ਰਹੇ ਹੋਣਗੇ, ਤਾਂ ਜੇਕਰ ਉਹਨਾਂ ਦੇ ਨਾਲ ਕੋਈ ਗੱਠਜੋੜ ਵਾਲੀ ਪਾਰਟੀ ਹੋਏਗੀ ਤਾਂ ਉਹਨਾਂ ਦੇ ਲੀਡਰਾਂ ਨੂੰ ਵੀ ਇਹ ਸਵਾਲ ਕੀਤੇ ਜਾਣਗੇ ਕਿ ਭਾਈ ਸ਼ੁਭਕਰਨ ਦਾ ਕਸੂਰ ਕੀ ਸੀ ਜਾਂ ਕਿਸਾਨ ਦਾ ਕਸੂਰ ਕੀ ਹੈ। ਫਿਲਹਾਲ ਇਹ ਅਗਲੇ ਪ੍ਰੋਗਰਾਮ ਹੈ, ਇਹਨਾਂ ਪ੍ਰੋਗਰਾਮਾਂ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਇਹਦੇ ਨਤੀਜੇ ਆਉਂਦੇ ਆ, ਬੀਜੇਪੀ ਇਸ ਨੂੰ ਕਿਸ ਤਰੀਕੇ ਨਾਲ ਦੇਖਦੀ ਹੈ, ਦੇਖਣਾ ਬੜਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਸ਼ੰਭੂ ਬਾਰਡਰ।